ਦੁਆਰੇ ਤੇਰੇ ਬੱਧੇ ਹੋਏ ਪ੍ਰੇਮ ਦੇ, ਆਏ ਆਂ ਦੁਆਰੇ ਤੇਰੇ ਬੱਧੇ ਹੋਏ ਪ੍ਰੇਮ ਦੇ, ਆਏ ਆਂ ਦੁਆਰੇ ਤੇਰੇ ਬੱਧੇ ਹੋਏ ਪ੍ਰੇਮ ਦੇ। ਟੁੱਟੀ ਜੋੜ ਲੈ ਪ੍ਰੇਮ ਵਾਲੀ ਡੋਰੀ, ਕਲਗੀਆਂ ਵਾਲਿਆ ਗੁਰਾਂ। ਟੁੱਟੀ ਜੋੜ ਲੈ ਪ੍ਰੇਮ ਵਾਲੀ ਡੋਰੀ, ਕਲਗੀਆਂ ਵਾਲਿਆ ਗੁਰਾਂ। ਟੁੱਟੀ ਜੋੜ ਲੈ ਪ੍ਰੇਮ ਵਾਲੀ ਡੋਰੀ, ਕਲਗੀਆਂ ਵਾਲਿਆ ਗੁਰਾਂ। ਟੁੱਟੀ ਜੋੜ ਲੈ ਪ੍ਰੇਮ ਵਾਲੀ ਡੋਰੀ, ਕਲਗੀਆਂ ਵਾਲਿਆ ਗੁਰਾਂ। ਟੁੱਟੀ ਜੋੜ ਲੈ ਪ੍ਰੇਮ ਵਾਲੀ ਡੋਰੀ, ਕਲਗੀਆਂ ਵਾਲਿਆ ਗੁਰਾਂ। ਟੁੱਟੀ ਜੋੜ ਲੈ ਪ੍ਰੇਮ ਵਾਲੀ।
ਦੇਖ ਸਕਦੇ ਹੋ ਤੁਸੀਂ ਸੰਗਤਾਂ ਨੇ ਜਿਹੜੇ ਕਿ ਲੰਗਰ ਲਗਾਏ ਹੋਏ ਆ, ਸੈਂਡਵਿਚ ਦੇ, ਦੁੱਧ, ਕੌਫੀ, ਚਾਹ। ਜਿਹੜਾ ਗੁਰੂ ਦਸਵੇਂ ਪਾਤਸ਼ਾਹ ਦਾ ਇਹ ਨਗਰ ਕੀਰਤਨ ਆ, ਅਨੰਦਪੁਰ ਸਾਹਿਬ ਤੋਂ ਚੱਲ ਕੇ ਅੱਜ ਪਿੰਡ ਤਾਲਾਪੁਰ ਪਹੁੰਚ ਚੁੱਕਿਆ ਵਾ ਤੇ ਅੱਗੇ ਚਮਕੌਰ ਸਾਹਿਬ ਅੱਜ ਰਾਤ ਦਾ ਜਿਹੜਾ ਕਿ ਵਿਸ਼ਰਾਮ ਹੋਵੇਗਾ, ਚਮਕੌਰ ਸਾਹਿਬ ਰੁਕੇਗਾ। ਤੇ ਬਾਈ ਜੀ ਹੁਣੀ ਕੰਮ ਕਰਦੇ ਆ, ਸੇਵਾ ਕਰਾਉਂਦੇ ਆ ਨਾਲ ਸੰਗਤ ਦੇ। ਦੇਖੋ ਟਾਹਲੀਆਂ ਦੇ ਉੱਤੇ ਦਸਵੇਂ ਪਾਤਸ਼ਾਹ ਦੀਆਂ ਝਲਕਾਂ ਜਿਹੜੀਆਂ ਕਿ ਉਸ ਤਰ੍ਹਾਂ ਹੀ ਤਸਵੀਰਾਂ ਵੱਡੀਆਂ ਵੱਡੀਆਂ ਲੱਗੀਆਂ ਹੋਈਆਂ ਨੇ। ਜਿਸ ਤਰ੍ਹਾਂ ਉਹ ਅਨੰਦਪੁਰ ਦਾ ਕਿਲ੍ਹਾ ਜਿਹੜਾ ਕਿ ਛੱਡ ਕੇ ਕਿਲ੍ਹਾ ਛੱਡ ਕੇ ਉਸ ਤੋਂ ਬਾਅਦ ਉਹ ਅੱਗੇ ਮਾਛੀਵਾੜੇ ਦੇ ਜੰਗਲਾਂ ਵਿੱਚੋਂ ਹੁੰਦੇ ਹੋਏ ਕਿਸ ਤਰੀਕੇ ਨਾਲ ਉਹ ਅੱਗੇ ਗਏ ਤੇ ਕਿਸ ਤਰ੍ਹਾਂ ਉਹਨਾਂ ਦਾ ਪਰਿਵਾਰ ਵਿਛੋੜਾ ਪਿਆ, ਜਿਹੜਾ ਕਿ ਪਰਿਵਾਰ ਵਿਛੋੜਾ ਪੈਣ ਤੋਂ ਬਾਅਦ ਉਹ ਇਕੱਲੇ ਖੁਦ ਕਿੱਧਰ ਨੂੰ ਗਏ ਤੇ ਪਰਿਵਾਰ ਕਿੱਧਰ ਨੂੰ ਗਿਆ। ਉਸ ਤਰ੍ਹਾਂ ਹੀ ਇਹ ਨਗਰ ਕੀਰਤਨ ਆ ਜਿਹੜਾ ਕਿ ਜਾ ਰਿਹਾ ਵਾ, ਜਿੱਧਰ ਜਿੱਧਰ ਗੁਰੂ ਗੋਬਿੰਦ ਸਿੰਘ ਮਾਰਗ ਹੈ ਉਧਰ ਉਧਰ ਇਹ ਨਗਰ ਕੀਰਤਨ ਆ ਜਿਹੜਾ ਜਾਵੇਗਾ। ਤੁਸੀਂ ਬਣੇ ਰਹੋ ਨਾਲ, ਆਪਣੇ ਦਰਸ਼ਨ ਕਰੋ, ਵੀਡੀਓ ਦੇਖੋ, ਆਪਣੀਆਂ ਬਲੌਗਸ ਬਣਾਏ ਹੋਏ ਨੇ ਇਸ ਨਗਰ ਕੀਰਤਨ ਦੇ, ਸਤਸੰਗ ਦੇ। ਤਾਂ ਇਹ ਪਿੰਡ ਇਹ ਪਿੰਡ ਕਿਹੜਾ ਵੀਰੇ ਇਹ?
ਤਾਲਾਪੁਰ ਜੀ, ਤਾਲਾਪੁਰ।
ਤਾ ਤਾਲਾਪੁਰ ਪਿੰਡ, ਠੀਕ ਆ, ਠੀਕ ਆ ਜੀ।
ਤਾਲਾਪੁਰ ਚਮਕੌਰ ਸਾਹਿਬ ਕੋਲ।
ਤੇ ਇਹ ਜਿਹੜੀ ਬਾਈ ਜੀ, ਇਹ ਇਹ ਨਗਰ ਕੀਰਤਨ ਜਿਹੜਾ ਆਏ ਸਾਲ ਇੱਥੋਂ ਲੰਘਦਾ ਤੇ ਆਏ ਸਾਲ ਹਰ ਸਾਲ ਤੁਸੀਂ ਇਸ ਤਰ੍ਹਾਂ ਹੀ ਲੰਗਰ ਲਗਾਉਂਦੇ ਹੋ ਇੱਥੇ?
ਹਾਂਜੀ ਬਾਬਾ ਜੀ। ਕੋਈ ਦੁੱਧ ਦੀ ਸੇਵਾ ਕਰਦਾ, ਕੋਈ ਬ੍ਰੈਡਾਂ ਦੀ, ਕੋਈ ਬਿਸਕੁਟਾਂ ਦੀ, ਜਿੰਨੀ ਸਰਦਾ ਸੰਗਤ ਜੀ।
ਠੀਕ ਆ ਜੀ। ਠੀਕ ਆ, ਠੀਕ ਆ ਜੀ, ਠੀਕ ਆ ਜੀ।
ਸਾਰੇ ਲੰਗਰ ਲਾਉਂਦੇ ਆ ਜੀ।
ਆਪਣਾ ਪਿੰਡ?
ਹਾਂਜੀ, ਬਾਕੀ ਨੌਜਵਾਨ ਪੀੜ੍ਹੀ ਮੁੰਡੇ ਸਾਰੇ।
ਠੀਕ ਹੈ, ਠੀਕ ਆ ਜੀ, ਠੀਕ ਆ ਜੀ।
ਪਿੰਡ ਤਾਲਾਪੁਰਾ ਜੀ। ਹਾਂਜੀ ਹਾਂਜੀ।
ਬੜਾ ਧੰਨਵਾਦ ਤੁਹਾਡਾ ਸਹਿਯੋਗ ਦੇਣ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਟਰਵਿਊ ਵਾਲਾ।
ਤਾਂ ਦੇਖ ਸਕਦੇ ਹੋ ਤੁਸੀਂ ਸੰਗਤ ਵੀ, ਤਾਂ ਜਿਹੜੇ ਇਹ ਪ੍ਰਵਾਸੀ ਆ, ਇਹ ਸਤਸੰਗ ਮੱਥਾ ਟੇਕਣ ਦੇ ਲਈ ਆਏ ਸਨ। ਨਗਰ ਕੀਰਤਨ ਮਹਾਰਾਜ ਨੂੰ ਕਹਿ ਲਓ ਨਤਮਸਤਕ ਹੋਣ ਦੇ ਲਈ ਪਹੁੰਚੇ ਹੋਏ ਸਾਰੇ ਪਿੰਡ ਤੋਂ ਅੱਡੇ ਤੇ ਆਏ ਆ। ਪਿੰਡ ਥੋੜ੍ਹਾ ਜਿਹਾ ਇੱਕ ਪਾਸੇ ਰਹਿ ਜਾਂਦਾ ਇਹ। ਤੇ ਚਲੋ ਆਜੋ, ਬਣੇ ਰਹੋ ਤੇ ਆਜੋ ਆਪਾਂ ਅੱਗੇ ਚੱਲਦੇ ਹਾਂ। ਤੇ ਆਪਣੇ ਵੀਡੀਓ ਦੇਖਣ ਦੇ ਲਈ ਆਪਣਾ ਚੈਨਲ Gurpreet Singh Bal ਨੂੰ ਕਰੋ ਸਬਸਕ੍ਰਾਈਬ, ਤੇ ਫੇਸਬੁੱਕ ਦੇ ਉੱਤੇ ਆਪਣਾ ਚੈਨਲ ਆ ਜਿਹੜਾ ਉਹ ਹੈਗਾ ਵਿਰਸਾ ਥਾਟਸ ਨੂੰ ਕਹ ਲਓ ਪੇਜ ਨੂੰ ਫੋਲੋ ਕਰੋ ਤੇ ਸਹਿਯੋਗ ਦਿਓ ਸੰਗਤ ਜੀ। ਤੁਹਾਡੇ ਸਹਿਯੋਗ ਦਾ ਬਹੁਤ ਹੀ ਕਹਿ ਲਓ ਵੀ ਜ਼ਰੂਰਤ ਆ ਸਾਨੂੰ, ਸਪੋਰਟ ਦੀ ਜ਼ਰੂਰਤ ਆ, ਸਪੋਰਟ ਕਰੋ। ਤੇ ਆਪਾਂ ਜਿਹੜੀ ਕਿ ਯਾਤਰਾ ਵਾ ਸਾਈਕਲ ਦੇ ਉੱਤੇ ਆਪਾਂ ਇਹ ਯਾਤਰਾ ਇਸ ਟਾਈਮ ਕਰ ਰਹੇ ਹਾਂ ਇਹ ਸਾਈਕਲ ਦੇ ਉੱਤੇ। ਇਸ ਤੋਂ ਬਾਅਦ ਆਪਾਂ ਤੁਹਾਨੂੰ ਪੰਜਾਬ ਦੀਆਂ ਜਿਹੜੀਆਂ ਕਿ ਹੋਰ ਵੀ ਕੁਝ ਸਟੇਟਾਂ ਨੇ, ਉਹਨਾਂ ਉੱਤੇ ਆਪਾਂ ਸਾਈਕਲਿੰਗ ਕਰਦੇ ਹੋਏ ਨਜ਼ਰ ਆਵਾਂਗੇ। ਉੱਥੇ ਉੱਥੋਂ ਦੇ ਕਲਚਰ ਬਾਰੇ, ਉੱਥੋਂ ਦੇ ਸੱਭਿਅਤਾ ਬਾਰੇ ਤੁਹਾਨੂੰ ਆਪਾਂ ਜ਼ਰੂਰ ਦਿਖਾਵਾਂਗੇ। ਤੇ ਆਜੋ ਆਪਾਂ ਅੱਗੇ ਵਧਦੇ ਹਾਂ। ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਆਪਣੀ ਵੀਡੀਓ ਨੂੰ ਜ਼ਰੂਰ ਦੇਖਿਓ ਜ਼ਰੂਰ ਇੱਕ ਵਾਰ ਤੋਂ। ਧੰਨਵਾਦ ਆ ਤੁਹਾਡਾ। ਸਬਸਕ੍ਰਾਈਬ ਜ਼ਰੂਰ ਕਰਿਓ, ਆਪਾਂ ਤੁਹਾਨੂੰ ਵਧੀਆ ਤੋਂ ਵਧੀਆ ਵੀਡੀਓ ਜਿਹੜੀਆਂ ਕਿ ਦਿਖਾਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਤਾਂ ਧੰਨਵਾਦ ਆ ਦੋਸਤੋ ਸਾਰਿਆਂ ਦਾ।